ਫਿਕਰ ਕਾਤੋਂ ਨਾ ਕਰਾਂ ਪੁੱਤ, 8 ਸਾਲ ਹੋ ਗਏ ਤੁਹਾਡੇ ਵਿਆਹ ਨੂੰ, ਮੈਂ ਤਾਂ ਜਵਾਕ ਦਾ ਮੂੰਹ ਵੀ ਨਹੀਂ ਦੇਖਿਆ।
ਮੇਰੇ ਦਿਲ ਤੋਂ ਪੁੱਛੋ, ਜਿਹੜੇ 8 ਸਾਲਾਂ ਤੋਂ ਲੋਕਾਂ ਦੇ ਤਾਨੇ ਮਿਹਣੇ ਝੱਲਦੀ ਆ ਵੀ ਇਹਦੇ ਕੁਝ ਹੁੰਦਾ ਨਹੀਂਗਾ।
ਕਿੱਧਰ ਗਏ ਸੀ ਪੁੱਤ?
ਕਿਤੇ ਨਹੀਂ ਮਾਤਾ, ਸੱਥ 'ਚ ਬੈਠੇ ਸੀਗੇ, ਮਾਰੀ ਜਾਂਦੇ ਸੀ ਗੱਲਾਂ।
ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਆਂਢ ਗੁਆਂਢ ਦੀਆਂ ਬੁੜੀਆਂ ਸਾਰੀਆਂ ਨਾ ਆਪਦੇ ਪੋਤੇ ਪੋਤੀਆਂ ਨੂੰ ਨਾ ਸਕੂਲ ਤਿਆਰ ਕਰਕੇ ਵੈਨ ਤੇ ਚੜਾਉਣ ਜਾਂਦੀਆਂ ਨੇਗੀਆਂ। ਮੈਂ ਤਾਂ ਉਹਨਾਂ ਨੂੰ ਦੇਖ ਕੇ ਨਾ ਰੋਣ ਨਿਕਲ ਜਾਂਦਾ ਗਾ। ਮੇਰਾ ਵੀ ਤੇ ਪੋਤਾ ਪੋਤੀ ਹੁੰਦੇ, ਮੈਂ ਵੀ ਵੈਨ ਤੇ ਚੜਾ ਕੇ ਆਉਂਦੀ, ਆਉਂਦਿਆਂ ਨੇ ਫਿਰ ਮੈਂ ਡੀਕ ਕਰਦੀ।
ਆਪਾਂ ਹੀ ਕਰ ਸਕਦੇ ਹਾਂ ਮਾਂ ਫਿਰ, ਇਹ ਤਾਂ ਰੱਬ ਦੇ ਸਹਾਰੇ ਹੈ।
ਪੁੱਤ, ਤੇ ਚਾਚੀ ਕਹਿੰਦੀ shinder ਤੇ ਵੀ Gogi ਦੇ ਦੋ ਮੁੰਡੇ ਆ, ਇੱਕ ਤੁਸੀਂ ਗੋਦ ਲੈ ਲਓ।
ਚੱਲ ਕੋਈ ਨਹੀਂ ਮਾਂ, ਪਹਿਲਾਂ ਆਪਾਂ ਵੀਰਪਾਲ ਨਾਲ ਤਾਂ ਗੱਲ ਕਰ ਲਈਏ।
ਕੀ ਗੱਲ ਕਰਨੀ ਹੈ ਜੀ?
ਉਹ ਤਾਂ ਮੰਮੀ ਕਹਿੰਦੀ ਸੀਗੀ।
ਕੀ ਕਹਿੰਦੀ ਸੀ ਮੰਮੀ?
ਚਾਚੀ ਨੇ ਗੱਲ ਕਰੀ ਹੋਊ ਵੀ Gogi ਦਾ ਮੁੰਡਾ ਇੱਕ ਤੁਸੀਂ ਗੋਦ ਲੈ ਲਓ।
ਅੱਛਾ, ਮੰਮੀ ਰਹਿਣ ਦਿਆ ਕਰ ਪੁੱਠੀਆਂ ਮੱਤਾਂ ਦੇਣ ਨੂੰ। ਜੇ ਅਸੀਂ ਜਵਾਕ ਲੈਣਾ ਹੋਵੇ ਅਨਾਥ ਆਸ਼ਰਮ ਚੋਂ ਹੀ ਲੈ ਲਾਂਗੇ, ਐਵੇਂ ਅਸੀਂ ਸ਼ਰੀਕਾਂ ਦੀ ਜੁੱਤੀ ਹੇਠ ਕਿਉਂ ਹੋਵਾਂਗੇ ਸਾਰੀ ਉਮਰ ਵਾਸਤੇ? ਸਾਨੂੰ ਨਹੀਂ ਕਿਸੇ ਦੇ ਜਵਾਕ ਦੀ ਲੋੜ।
ਮੰਮੀ ਤੂੰ ਫਿਕਰ ਨਾ ਕਰ, ਆਪਣਾ ਕੀ ਰੱਬ ਵਿੱਚ ਹੈ, ਕਦੇ ਤਾਂ ਪਰਮਾਤਮਾ ਆਪਣੀ ਵੀ ਸੁਣੂਗਾ।
ਫਿਕਰ ਕਾਤੋਂ ਨਾ ਕਰਾਂ ਪੁੱਤ, 8 ਸਾਲ ਹੋ ਗਏ ਤੁਹਾਡੇ ਵਿਆਹ ਨੂੰ, ਮੈਂ ਤਾਂ ਜਵਾਕ ਦਾ ਮੂੰਹ ਵੀ ਨਹੀਂ ਦੇਖਿਆ।
ਮੰਮੀ ਗੱਲ ਤਾਂ ਤੇਰੀ ਵੀ ਸਹੀ ਹੈ, ਤੇਰਾ ਵੀ ਜੀ ਕਰਦਾ ਪੋਤੇ ਪੋਤੀਆਂ ਨਾਲ ਖੇਡਣ ਨੂੰ।
ਕਦੋਂ ਪੁੱਤ ਆਂਢ ਗੁਆਂਢ 'ਚ ਜਵਾਕ ਖੇਡਦੇ ਹੈਗੇ, ਚੀਕਾਂ ਮਾਰਦੇ ਆ, ਉਦੋਂ ਮੈਨੂੰ ਪਤਾ ਮੇਰੇ ਦਿਲ ਤੇ ਕੀ ਬੀਤਦੀ ਹੈ।
ਮੰਮੀ ਤੂੰ ਫਿਰ ਬਾਲਾ ਵੀ ਨਾ ਕਰਿਆ ਕਰ, ਕੋਈ ਨਹੀਂ ਪਰਮਾਤਮਾ ਸੁਣੂਗਾ ਆਪਣੀ, ਤੇਰੇ ਘਰੇ ਵੀ ਜਵਾਕ ਖੇਡਣਗੇ।
ਪੁੱਤ ਮੈਂ ਤਾਂ ਤੈਨੂੰ ਗੱਲ ਦੁਬਾਰੇ ਕਹਿੰਦੀ ਸੀਗੀ ਵੀ ਵੀਰਪਾਲ ਨੂੰ ਸਮਝਾ ਲਾ ਵੀ Gogi ਦੇ ਛੋਟੇ ਮੁੰਡੇ ਨੂੰ ਆਪਾਂ ਗੋਦ ਲਈ ਲੈਂਦੇ ਹੈਗੇ।
ਚੱਲ ਮੰਮੀ ਮੈਂ ਸਮਝਾ ਕੇ ਦੇਖਦਾ, ਪਰ ਲੱਗਦਾ ਨਹੀਂ ਹੈਗਾ ਵੀ ਉਹ ਸਮਝ ਜੂਗੀ। ਵੀਰਪਾਲ ਤੂੰ ਮੰਮੀ ਨੂੰ ਐਂ ਕਿਉਂ ਬੋਲਦੀ ਹੁੰਦੀ ਹੈ? ਤੈਨੂੰ ਪਤਾ ਤਾਂ ਹੈਗਾ ਉਹਦਾ ਬੀਪੀ ਘਟਦਾ, ਨਾਲੇ ਉਹ ਗਲਤ ਕੀ ਕਹਿੰਦੀ ਹੈ? ਸਾਰੇ ਦਾਦੇ ਦਾਦੀਆਂ ਨੂੰ ਹੁੰਦੀ ਹੈ ਵੀ ਸਾਡੇ ਪੋਤੇ ਪੋਤੀਆਂ ਹੋਣ, ਵੀ ਸਾਡਾ ਘਰ ਅੱਗੇ ਵਧੇ।
ਮੈਂ ਉਹਨਾਂ ਦਾ ਦੁੱਖ ਸਮਝਦੀ ਹਾਂ ਜੀ, ਉਹ ਮੇਰਾ ਦੁੱਖ ਵੀ ਸਮਝਣ। ਮੈਂ ਸੁਖੀ ਹਾਂ? ਮੇਰੇ ਦਿਲ ਤੋਂ ਪੁੱਛੋ, ਜਿਹੜੇ 8 ਸਾਲਾਂ ਤੋਂ ਲੋਕਾਂ ਦੇ ਤਾਨੇ ਮਿਹਣੇ ਝੱਲਦੀ ਆ ਵੀ ਇਹਦੇ ਕੁਝ ਹੁੰਦਾ ਨਹੀਂਗਾ।
ਤੂੰ ਰੋਨੀ ਕਿਉਂ ਹੈ? ਕਿਉਂ ਮਨ ਖਰਾਬ ਕਰੀ ਜਾਨੀ ਹੈ? ਪਰਮਾਤਮਾ ਆਪਣੀ ਵੀ ਸੁਣੂਗਾ।
ਹੁਣ ਤਾਂ ਪਰਮਾਤਮਾ ਤੋਂ ਵੀ ਮਨ ਟੁੱਟਿਆ ਪਿਆ ਜੀ, 8 ਸਾਲ ਹੋ ਗਏ ਜਦੋਂ ਉਦੋਂ ਦੀ ਨਹੀਂ ਸੁਣੀ।
ਵੀਰਪਾਲ ਕਿਉਂ ਰੱਬ ਨੂੰ ਤਾਨੇ ਮਿਹਣੇ ਦੇਈ ਜਾਂਦੀ ਹੈ? ਰੱਬ ਨੂੰ ਤਾਨੇ ਮਿਹਣੇ ਦੇਣ ਦੀ ਤਾਂ ਲੋੜ ਹੀ ਨਹੀਂ, ਪਰਮਾਤਮਾ ਤਾਂ ਸਭ ਦੀ ਸੁਣਦਾ ਹੈ।
ਪਰ ਆਪਣੀ ਕਿਉਂ ਨਹੀਂ ਸੁਣਦਾ ਜੀ ਪਰਮਾਤਮਾ?
ਫੋਨ ਆਈ। ਗਗਨ ਦਾ ਹੈਗਾ, ਪੁੱਛਾਂ ਭਲਾ ਕੀ ਕਹਿੰਦੀ।
ਹੈਲੋ।
ਹੈਲੋ।
ਹਾਂ ਵੀਰਪਾਲ, ਕੀ ਹਾਲ ਆ?
ਠੀਕ ਹੈ, ਵਧੀਆ। ਤੂੰ ਕਿਵੇਂ ਹੈ ਗਗਨ?
ਵਧੀਆ ਵਧੀਆ। ਉਹ ਜਿਹੜਾ ਤੈਂ ਮੈਨੂੰ ਕੰਮ ਕਿਹਾ ਸੀ ਨਾ, ਉਹ ਕਰਤਾ ਮੈਂ ਤੇਰਾ।
ਹਾਂ। ਅੱਛਾ। ਅੱਛਾ।
ਤੇ ਹੁਣ ਤੂੰ ਘਰੇ ਸਲਾਹ ਕਰ ਲਾ ਵੀ ਕੀ ਕਹਿੰਦੇ ਨੇ।
ਠੀਕ ਠੀਕ।
ਤੇ ਆਸ਼ਰਮ 'ਚ ਦੇਖ ਲਿਆ ਮੈਂ ਬੱਚਾ ਤੇਰੇ ਵਾਸਤੇ।
ਅੱਛਾ।
ਹਾਂ, 6-7 ਸਾਲ ਦਾ ਹੈਗਾ ਮੁੰਡਾ ਹੈਗਾ।
ਅੱਛਾ।
ਹਾਂ, ਤੇ ਨਾਲੇ ਤੈਨੂੰ ਪਾਲਣ ਦੀ ਲੋੜ ਨਹੀਂ ਪੈਣੀ, ਪਲਿਆ ਪਲਾਇਆ ਜਵਾਕ ਹੈਗਾ, ਪਾਲਣੇ ਕਿਹੜਾ ਸੌਖੇ ਆ ਬੱਚੇ।
ਹਾਂ ਹਾਂ, ਇਹ ਤਾਂ ਤੇਰੀ ਗੱਲ ਠੀਕ ਹੈ।
ਤੇ ਹਾਂ, ਚੱਲ ਤੁਸੀਂ ਨਾ ਸਲਾਹ ਕਰ ਲਓ ਘਰੇ ਫਿਰ।
ਠੀਕ ਹੈ ਗਗਨ, ਮੈਂ ਘਰੇ ਪੁੱਛ ਕੇ ਨਾ ਫਿਰ ਤੈਨੂੰ ਦੁਬਾਰਾ ਫੋਨ ਕਰੂੰਗੀ।
ਹਾਂ ਹਾਂ, ਮੈਨੂੰ ਫੋਨ ਕਰਕੇ ਦੱਸ ਦਿਓ ਫਿਰ, ਆਪਾਂ ਥੋੜਾ ਜਿਹਾ ਜਲਦੀ ਕਰਿਓ, ਮੈਨੂੰ ਦੱਸ ਦਿਓ।
ਨਾ ਠੀਕ ਹੈ, ਕੋਈ ਨਾ, ਘਰੇ ਰਾਇ ਕਰਕੇ ਪੁੱਛ ਕੇ ਫਿਰ ਤੈਨੂੰ ਦੱਸੂੰਗੀ।
ਹਾਂ ਹਾਂ, ਹਾਂਜੀ ਹਾਂਜੀ, ਠੀਕ ਆ, ਓਕੇ।
ਹਾਂ, ਠੀਕ ਹੈ। ਮੰਮੀ, ਮੈਂ ਤੁਹਾਡੇ ਦੋਨਾਂ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸ ਪੁੱਤ।
ਮੇਰੀ ਸਹੇਲੀ ਹੈ ਇੱਕ ਗਗਨ, ਉਹ ਅਨਾਥ ਆਸ਼ਰਮ 'ਚ ਨਾ ਨੌਕਰੀ ਕਰਦੀ ਹੈਗੀ। ਮੈਂ ਉਹਨੂੰ ਜਵਾਕ ਖਾਤਰ ਕਿਹਾ ਸੀ, ਜੇ ਮੰਮੀ ਤੁਸੀਂ ਦੋਵੇਂ ਰਾਜੀ ਹੋ ਨਾ, ਅਨਾਥ ਆਸ਼ਰਮ 'ਚ 6-7 ਸਾਲ ਦਾ ਮੁੰਡਾ ਹੈਗਾ, ਆਪਾਂ ਉਹਨੂੰ ਗੋਦ ਲੈ ਲੈਂਦੇ ਹਾਂ। ਉਹਨੂੰ ਤਾਂ ਮਾਂ ਪਿਓ ਮਿਲ ਜੂਗਾ, ਆਪਾਂ ਨੂੰ ਜਵਾਕ ਮਿਲ ਜੂਗਾ।
ਉਹ ਤਾਂ ਪੁੱਤ ਤੇਰੀ ਮਰਜ਼ੀ ਆ, ਆਪਦਾ ਖੂਨ ਤਾਂ ਆਪਦਾ ਹੀ ਹੁੰਦਾ ਹੈਗਾ। ਕੀ ਪਤਾ ਪੁੱਤ ਉਹ ਕਿਹਦਾ ਜਵਾਕ ਹੈਗਾ, ਕੀ ਜਾਤ ਆ, ਕੌਣ ਆ, ਕਿੱਥੋਂ ਆ।
ਗੱਲ ਤਾਂ ਸਹੀ ਕਹਿੰਦੀ ਹੈ ਮੰਮੀ, ਬਾਕੀ ਵੀਰਪਾਲ ਤੇਰੀ ਮਰਜ਼ੀ ਹੈ।
ਜੇ ਆਪਾਂ ਕਿਸੇ ਰਿਸ਼ਤੇਦਾਰੀ 'ਚੋਂ ਜਵਾਕ ਲੈ ਲਿਆ, ਵੱਡਾ ਹੋ ਕੇ ਉਹ ਉਹਨਾਂ ਕੋਲ ਹੀ ਜਾਊਗਾ। ਇਹਨਾਂ ਅਨਾਥਾਂ ਨੂੰ ਕੁਝ ਨਹੀਂ ਪਤਾ ਹੁੰਦਾ ਵੀ ਇਹਨਾਂ ਦਾ ਮਾਂ ਪਿਓ ਕੌਣ ਹੈ, ਉਹ ਸਾਰੀ ਉਮਰ ਆਪਣੇ ਕੋਲ ਹੀ ਰਹੂਗਾ।
ਚੱਲ ਤੇਰੀ ਮਰਜ਼ੀ ਹੈ, ਫਿਰ ਕਹਿ ਦੇ ਤੇਰੀ ਸਹੇਲੀ ਨੂੰ ਵੀ ਅਸੀਂ ਆਉਂਦੇ ਆ ਕੱਲ ਨੂੰ ਲੈਣ।
ਚੱਲ ਮੈਂ ਕਰਦੀ ਹਾਂ ਫੋਨ ਗਗਨ ਨੂੰ ਜੀ ਵੀ ਅਸੀਂ ਕੱਲ ਨੂੰ ਆਉਣੇ ਆ।
ਵੀਰਪਾਲ, ਉਹ ਤਾਂ ਤੁਹਾਡੀ ਮਰਜ਼ੀ ਆ, ਇੱਕ ਵਾਰੀ ਸੋਚ ਲਓ ਦੁਬਾਰੇ।
ਚੱਲ ਮੰਮੀ, ਤੁਸੀਂ ਬਾਹਲਾ ਨਾ ਕਹੋ, ਵੀ ਵੀਰਪਾਲ ਖੁਸ਼ ਆ ਤਾਂ ਆਪਾਂ ਲੈ ਆਉਂਦੇ ਆ ਫਿਰ। ਚੱਲ ਵੀਰਪਾਲ, ਤੂੰ ਗਗਨ ਨੂੰ ਕਰ ਦੇ ਫੋਨ। ਅੱਜ ਮੰਮੀ ਉਹ ਜਵਾਕ ਦੀਆਂ ਗੱਲਾਂ ਕਰ ਕਰਕੇ ਕਿੰਨੀ ਖੁਸ਼ ਹੈ, ਅੱਗੇ ਗੱਲਾਂ ਕਰ ਕਰਕੇ ਰੋਂਦੀ ਹੁੰਦੀ ਸੀ ਜਵਾਕਾਂ ਦੀਆਂ।
ਚੱਲ ਠੀਕ ਆ ਪੁੱਤ, ਇਹ ਖੁਸ਼ ਹੈਗੀ, ਇਹਦੀ ਖੁਸ਼ੀ 'ਚ ਆਪਣੀ ਵੀ ਖੁਸ਼ੀ ਆ।
ਚੰਗਾ ਮੰਮੀ, ਜਾਣਦੇ ਅਸੀਂ, ਤੈਨੂੰ ਲਿਆ ਕੇ ਦਿੰਦੇ ਆ ਪੋਤਾ, ਹੁਣ ਤੂੰ ਵੀ ਪੋਤੇ ਵਾਲੀ ਹੋ ਜਾਏਂਗੀ।
ਚੱਲ ਪੁੱਤ, ਲੈ ਆਓ।
ਤੇ Gogi ਦੇ ਮੁੰਡੇ ਨੂੰ ਲੈ ਲੈਂਦੀ, ਕੀ ਹੋ ਜਾਂਦਾ? ਆਪਦਾ ਖੂਨ ਸੀ, ਇੱਕ ਦਾਦੇ ਦੀ ਔਲਾਦ ਸੀ। ਹੁਣ ਪਤਾ ਨਹੀਂ ਉਹ ਕੌਣ ਹੋਊਗਾ, ਕਿਹਦਾ ਕੁਛ ਹੋਊਗਾ, ਪਤਾ ਨਹੀਂ ਰੱਬਾ ਇਸ ਘਰ ਦਾ ਕੀ ਬਣਨਾ।
ਬਲਜੀਤ, ਬਲਜੀਤ!
ਆ ਜਾ ਭੈਣੇ, ਨੰਗਿਆ।
ਹੋਰ ਭੈਣੇ, ਠੀਕ ਹੈ?
ਹਾਂ ਭੈਣੇ, ਠੀਕ ਠਾਕ। ਆਪਣੇ ਦੱਸ, ਸਾਰੇ ਠੀਕ ਆ?
ਹਾਂ, ਵਧੀਆ, ਠੀਕ ਠਾਕ। ਅਵਤਾਰ ਤੇ ਆਹ ਵੀਰਪਾਲ ਕਿੱਧਰ ਜਾਂਦੇ ਸੀ ਸਵੇਰੇ ਸਵੇਰੇ?
ਕੀ ਦੱਸਾਂ ਭੈਣੇ, ਜਵਾਕ ਲੈਣ ਗਿਆ ਗੋਦ।
ਜਵਾਕ? ਕਿਹਦਾ ਜਵਾਕ?
ਕਿੱਥੇ ਭੈਣੇ, ਆ ਜਵਾਕਾਂ ਜਿਹਾਂ ਨੂੰ ਛੱਡ ਆਉਂਦੇ ਨੇ ਵੀ ਕਿਹਦਾ ਮਾਂ ਪਿਓ ਨਹੀਂ ਹੁੰਦਾ ਹੈਗਾ, ਉੱਥੋਂ ਲੈਣ ਗਏ ਨੇਗੇ।
ਆਸ਼ਰਮ ਚੋਂ?
ਹਾਂ ਭੈਣੇ, ਉੱਥੋਂ ਹੀ ਗਏ ਨੇਗੇ।
ਹਾਏ ਹਾਏ ਭੈਣੇ, ਨਾ ਕਿਸੇ ਨੂੰ ਪੁੱਛਿਆ ਨਾ ਦੱਸਿਆ, ਕਿੱਥੋਂ ਲੈਣ ਗਏ ਨੇ ਉਹ?
ਪਤਾ ਨਹੀਂ ਭੈਣੇ, ਵੀਰਪਾਲ ਦੀ ਸਹੇਲੀ ਦਵਾਉਂਦੀ ਆ, ਪਤਾ ਨਹੀਂ ਤਾਂ ਮਾਨਸਾ ਤੋਂ ਦਵਾਉਂਦੀ ਆ, ਪਤਾ ਨਹੀਂ ਬਠਿੰਡੇ ਤੋਂ।
ਨਾ Gogi ਦਾ ਛੋਟਾ ਮੁੰਡਾ ਲੈ ਲੈਂਦੇ, ਨਾਲ ਤਾਂ ਘਰ ਦੀ ਗੱਲ ਸੀ, ਨਾਲੇ ਆਪਦਾ ਖੂਨ ਸੀ, ਇੱਕ ਦਾਦੇ ਦੇ ਪੋਤੇ ਸੀ। ਨਹੀਂ ਭੈਣੇ, ਪਤਾ ਨਹੀਂ ਕੀ ਜਾਤ ਪਾਤ ਦਾ ਹੋਊਗਾ, ਦੇਖਾਂਗੇ ਜਦੋਂ ਵੱਡਾ ਹੋਇਆ ਤੇਰੀਆਂ ਲੱਤਾਂ ਘੁੱਟੂਗਾ ਉਹ।
ਹੋਰ ਭੈਣੇ, 8 ਸਾਲ ਹੋ ਗਏ ਸੀਗੇ, ਦਵਾਈਆਂ ਬੂਟੀਆਂ ਬਥੇਰੀਆਂ ਖਾ ਲਈਆਂ, ਜਵਾਕ ਦਾ ਕਿਤੇ ਮੂੰਹ ਨਹੀਂ ਦੇਖਿਆ ਸੀ। ਫਿਰ ਵੀਰਪਾਲ ਬਾਹਲੀ ਬੁਰਬੁਰ ਕਰਦੀ ਸੀ ਹੁਣ।
ਮੈਂ ਤਾਂ ਭੈਣੇ ਤੁਹਾਡਾ ਚੰਗੇ ਹੀ ਕਰਦੀ ਤੀਗੀ ਵੀ ਚੱਲ ਇੱਕ ਜਵਾਕ ਤੁਸੀਂ ਲੈ ਲੈਂਦੇ, ਇੱਕ ਸਾਡੇ ਰਹਿ ਜਾਂਦਾ, ਘਰ ਦੀ ਗੱਲ ਘਰ 'ਚ ਹੀ ਰਹਿ ਜਾਂਦੀ।
ਕੋਈ ਨਾ ਭੈਣੇ, ਮੈਨੂੰ ਐਂ ਦੱਸ, ਕੋਈ ਕੰਮ ਆਈ ਸੀ ਤੂੰ?
ਨਹੀਂ ਭੈਣੇ, ਮੈਂ ਤਾਂ ਗਾਹਾਂ ਜਾਂਦੀ ਸੀ। ਉਹ ਤੜਕੀ ਜਦੋਂ ਜਾਂਦੇ ਸੀ ਅਵਤਾਰ ਤੇ ਵੀਰਪਾਲ, ਮੈਂ ਆਖਿਆ ਪੁੱਛ ਲਾਂ ਵੀ ਸੁੱਖ ਸਾਂਦ ਵੀ ਹੈ, ਕਿੱਧਰ ਜਾਂਦੇ ਨੇਗੇ। ਮੈਂ ਤਾਂ ਇਹ ਪੁੱਛਣ ਆਈ ਸੀ ਤੈਨੂੰ।
ਚੱਲ ਠੀਕ ਆ ਭੈਣੇ, ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਭੈਣੇ, ਮੈਂ ਤਾਂ ਰੋਟੀ ਪਕਾਉਣੀ ਹੈ ਹਜੇ ਜਾ ਕੇ।
ਥੋੜੀ ਬਣਾ ਲੈਂਦੀ ਭੈਣੇ।
ਨਹੀਂ, ਮੈਂ ਫੇਰ ਆਉਂਗੀ, ਤੇਰਾ ਪੋਤਾ ਦੇਖ ਕੇ ਜਾਊਂ, ਨਾਲ ਸਾਗਨ ਦੇ ਕੇ ਜਾਊਂਗੀ। ਚੰਗਾ।
ਆਇਆ ਤੇਰੇ ਪੁੱਤ।
ਦਾਦੀ ਆ ਪੁੱਤ ਤੇਰੀ, ਸਤਿ ਸ਼੍ਰੀ ਅਕਾਲ ਬੁਲਾ ਦੇ।
ਤੇ ਸਤਿ ਸ਼੍ਰੀ ਅਕਾਲ।
ਜਿਉਂਦਾ ਰਹੇ ਪੁੱਤ, ਵੱਡੀ ਸਾਰੀ ਉਮਰ ਹੋਵੇ ਤੇਰੀ।
ਆਇਆ ਪੁੱਤ, ਤੈਨੂੰ ਖਾਣ ਨੂੰ ਦੇਵਾਂ ਕੁਛ, ਭੁੱਖ ਲੱਗੀ ਹੋਊ ਤੈਨੂੰ।
ਹੋਰ ਪੁੱਤ, ਕਿੱਥੋਂ ਲਿਆਉਂਗੇ?
ਮਾਨਸਾ ਤੋਂ ਲੈ ਕੇ ਆਇਆ ਮੰਮੀ।
ਤੜਕੇ ਕਦੋਂ ਤੁਸੀਂ ਲੰਘੇ ਹੋ, ਤੇਰੀ ਚਾਚੀ ਵੀ ਆਈ ਸੀ ਘਰੇ ਆਪਣੀ।
ਕੀ ਕਹਿੰਦੀ ਚਾਚੀ?
ਉਹ ਐਂ ਕਹਿੰਦੀ ਸੀ ਵੀ Gogi ਦੇ ਮੁੰਡੇ ਨੂੰ ਛੋਟੇ ਨੂੰ ਲੈ ਲੈਂਦੀ, ਆਪਦਾ ਖੂਨ ਆਪਦੇ ਕੋਲ ਹੀ ਰਹਿ ਜਾਂਦਾ।
ਮੰਮੀ, ਹੁਣ ਉਹ ਗੱਲਾਂ ਕਰਨ ਦਾ ਤਾਂ ਕੋਈ ਫਾਇਦਾ ਨਹੀਂ, ਜਦੋਂ ਵੀਰਪਾਲ ਲੈਣ ਤੇ ਖੁਸ਼ੀ ਨਹੀਂ ਸੀਗੀ।
ਚੱਲ ਪੁੱਤ, ਚਾਹ ਪਾਣੀ ਪੀ ਲਈਏ, ਮੈਂ ਵੀ ਤੁਹਾਨੂੰ ਉਡੀਕੀ ਜਾਂਦੀ ਸੀ।
ਆ ਜਾ ਮੰਮੀ।
ਆ ਲੈ ਪੁੱਤ, ਚਾਹ ਪੀ ਲੈ, ਹੌਲੀ ਪੀ।
ਕਿਉਂ ਵੀਰਪਾਲ, ਪਿਆ ਤੈਨੂੰ ਚਾਹ ਪਾਣੀ?
ਹਾਂ ਜੀ, ਚਾਹ ਪੀ ਜਾਂਦਾ ਹੈਗਾ। ਮੈਂ ਤੁਹਾਨੂੰ ਐ ਕਹਿੰਦੀ ਸੀਗੀ, ਨਹੀਂ ਤਾਂ ਇਹਨੂੰ ਕੱਪੜੇ ਲਿਆ ਦਿਓ ਸੋਹਣੇ ਸੋਹਣੇ, ਤੇ ਨਾਲੇ ਕਿਸੇ ਸਕੂਲ ਦਾ ਪਤਾ ਲੈ ਲਓ, ਆਪਾਂ ਫਿਰ ਇਹਦਾ ਵੀ ਐਡਮਿਸ਼ਨ ਕਰਵਾ ਦਾਂਗੇ ਸਕੂਲ 'ਚ।
ਨਾ ਮੈਂ ਜਾਣਾ ਮਾਨਸਾ, ਨਾਲੇ ਤਾਂ ਸਕੂਲ ਦਾ ਪਤਾ ਕਰੂੰ, ਨਾਲੇ ਇਹਨੂੰ ਕੱਪੜੇ ਲਿਆ ਦੂੰਗਾ।
ਠੀਕ ਹੈ। ਪੀ ਲਈ ਪੁੱਤ? ਹੋਰ ਤਾਂ ਨਹੀਂ ਪੀਣੀ?
ਬਲਜੀਤ, ਆਏ ਨਹੀਂ ਵੀਰਪਾਲ ਹੋ ਰਹੀ ਹਜੇ?
ਆ ਜਾਓ ਚਾਚੀ, ਅੰਦਰ ਹੀ ਆ ਜਾਓ। ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਮੰਨੂ ਪੁੱਤ, ਇਹ ਵੀ ਤੇਰੀ ਦਾਦੀ ਆ ਪੁੱਤ, ਪੈਰੀ ਹੱਥ ਲਾ ਦੇ ਦਾਦੀ ਦੇ।
ਜਿਉਂਦਾ ਰਹਿ ਪੁੱਤ, ਖੁਸ਼ ਰਹਿ।
ਬਹਿ ਜਾ, ਬਹਿ ਜਾ ਚਾਚੀ।
ਹਾਂ ਕੁੜੇ, ਤੂੰ Gogi ਦਾ ਛੋਟਾ ਮੁੰਡਾ ਲੈ ਲੈਂਦੀ, ਇਹ ਪਤਾ ਨਹੀਂ ਕਿਹਦਾ ਕੁਛ ਹੈ, ਉਹ ਆਪਦਾ ਖੂਨ ਤਾਂ ਹੈਗਾ ਸੀ।
ਚਾਚੀ ਜੀ, ਇਹ ਮੇਰਾ ਪੁੱਤ ਹੈ, ਐਵੇਂ ਵੱਧ ਘੱਟ ਬੋਲਣ ਦੀ ਲੋੜ ਨਹੀਂ। ਸੋਡੇ ਜਵਾਕ ਸੋਡੇ ਹੋਣਗੇ, ਮੇਰੇ ਕੀ ਲੱਗੇ ਉਹ। ਚੱਲ ਪੁੱਤ, ਅੰਦਰ ਚੱਲੀਏ।
ਵੱਡੀ ਉਹ ਬਣਦੀ ਹੈ, ਸਾਡੇ ਜਵਾਕਾਂ ਨੂੰ ਐ ਬੋਲਦੀ ਲੈ, ਸਾਡੇ ਜਵਾਕਾਂ ਨਾਲ ਰਲ ਜੂਗਾ ਇਹ? ਵੱਡੀ ਵੀ ਹਾਲ ਹੁਣ ਚੰਬਲੀ ਫਿਰਦੀ ਹੈ। ਇਹਨਾਂ ਨੂੰ ਉਦੋਂ ਪਤਾ ਲੱਗੂ ਜਦੋਂ ਵੱਡਾ ਹੋ ਕੇ ਇਹਨਾਂ ਦਾ ਨਾ ਗਲ ਘੋਟਿਆ ਦੋਨਾਂ ਦਾ।
ਕਰਤਾ ਤਿਆਰ ਵੀਰਪਾਲ?
ਹਾਂਜੀ, ਕਰਤਾ।
ਇਹਨੂੰ ਮੈਂ ਸਕੂਲ 'ਚ ਨਾ ਇਹਦਾ ਨਾਂ ਦਾਖਲ ਕਰਾਇਆ ਹੋਣਾ ਹੈਗਾ।
ਕਰਾਇਆ ਉਹ ਜੀ, ਤੇ ਨਾਲੇ ਇਹਦੀਆਂ ਕਿਤਾਬਾਂ ਲਿਆਇਓ, ਨਾਲੇ ਵਰਦੀ ਲਿਆਇਓ।
ਹਾਂ, ਮੈਂ ਕਰ ਲੂੰ ਪਤਾ ਫਿਰ, ਜਦੋਂ ਸਕੂਲ 'ਚੋਂ ਮਿਲਦੀ ਹੋਈ ਇਹਦੀ ਵਰਦੀ, ਫਿਰ ਤੈਨੂੰ ਸਕੂਲ 'ਚੋਂ ਦਵਾਈ ਆਊਂ, ਨਹੀਂ ਮੈਂ ਮਾਨਸਾ ਤੋਂ ਲਿਆਉਂ।
ਠੀਕ ਹੈ। ਐ ਕਰੀ ਪੁੱਤ, ਜੇ ਤੈਨੂੰ ਕੋਈ ਚੀਜ਼ ਦੀ ਲੋੜ ਹੋਈ ਨਾ ਤੇ ਡੈਡੀ ਨੂੰ ਕਹਿ ਦੀ, ਚੰਗਾ? ਹਾਂ।
ਚੱਲ ਪੁੱਤ, ਚੱਲੀਏ।
ਜਾ।
ਚੱਲ ਪੁੱਤ, ਆ ਜਾ, ਬਹਿ ਜਾ ਮੋਟਰਸਾਈਕਲ ਤੇ।
ਵੀਰਪਾਲ।
ਕੀ ਆ ਮੰਮੀ?
ਅਵਤਾਰ ਕਿੱਧਰ ਵਗ ਗਿਆ?
ਉਹ ਤਾਂ ਮੰਮੀ ਮੰਨੂ ਦਾ ਦਾਖਲਾ ਭਰਨ ਗਏ ਹੋਏ ਨੇ।
ਗੱਲ ਸੁਣ ਪੁੱਤ ਮੇਰੀ, ਜਵਾਕ ਨੂੰ ਬਾਹਲੀ ਖੁੱਲ੍ਹ ਨਾ ਦੇ, ਆਪਦੇ ਕਹਿਣੇ 'ਚ ਰੱਖੀ। ਚੱਲ ਚੰਗਾ ਹੋਇਆ ਤੁਸੀਂ ਪੜ੍ਹਨ ਲੱਗ।
ਨਹੀਂ ਮੰਮੀ, ਤੁਸੀਂ ਇਸ ਗੱਲ ਦੀ ਟੈਨਸ਼ਨ ਨਾ ਲਓ। ਅੱਜ ਉਹਦਾ ਦਾਖਲਾ ਭਰਿਆ ਆਉਣਗੇ, ਸਵੇਰੇ ਉਹ ਸਕੂਲ ਜਾਣ ਲੱਗ ਜਾਊਗਾ, ਫਿਰ ਉਹ ਵਧੀਆ ਪੜ੍ਹ ਲਿਖ ਕੇ ਕੋਈ ਵੱਡਾ ਅਫਸਰ ਬਣ ਜਾਊਗਾ।
ਚੱਲ ਠੀਕ ਆ ਪੁੱਤ, ਇਹ ਤਾਂ ਮਾਂ ਪਿਓ ਦੇ ਸਾਰੇ ਹੁੰਦਾ ਹੈਗਾ ਬੱਚੇ ਨੂੰ ਰੱਖਣਾ। ਉਹਨੂੰ ਨਾ ਮਾੜਾ ਜਿਹਾ ਘੂਰ ਕੇ ਰੱਖੀ, ਬਾਹਲੀ ਖੁੱਲ੍ਹ ਨਾ ਦੇ।
Mummy, mummy.
ਹਾਂ ਪੁੱਤ।
ਉਹ ਮੰਮੀ, ਮੈਨੂੰ 5000 ਰੁਪਏ ਦੇ ਦਿਓ, ਮੈਂ ਨਾਲੇ ਤਾਂ ਕੱਪੜੇ ਲਿਆਉਣੇ, ਨਾਲੇ ਬੂਟ ਲਿਆਉਣੇ ਨੇਗੇ।
2 ਕੁ ਮਹੀਨੇ ਤਾਂ ਹੋਏ ਪੁੱਤ ਤੈਨੂੰ ਕੱਪੜੇ ਲਿਆ ਕੇ ਦਿੱਤਿਆਂ ਨੂੰ, ਬੂਟ ਲਿਆਂਦੇ ਨੂੰ ਹਜੇ 20 ਕੁ ਦਿਨ ਹੋਏ ਨੇਗੇ।
ਮੇਰੇ ਨਾਲ ਦੇ ਰੋਜ਼ ਬਦਲ ਬਦਲ ਕੇ ਪਾ ਕੇ ਆਉਂਦੇ ਨੇ, ਨਾਲੇ ਕੱਪੜੇ ਨਾਲੇ ਬੂਟ, ਮੈਂ ਇੱਕੋ ਹੀ ਬੂਟ ਪਾਈ ਫਿਰਦਾ ਰਹਿਣਾ ਗਾ।
ਪੁੱਤ, ਲੋਕਾਂ ਦੀ ਰੀਸ ਨਹੀਂ ਕਰੀਦੀ, ਆਪਦਾ ਘਰ ਦੇਖੀਦਾ ਹੈਗਾ।
ਤੁਸੀਂ ਮੈਨੂੰ ਪੈਸੇ ਦੇਣੇ ਆ, ਹਾਂ ਜਾਂ ਨਾ ਦੱਸ ਦਿਓ ਬਸ।
ਨਾ ਪੁੱਤ, ਗੁੱਸੇ ਨਾ ਹੋ, ਦੇ ਦਿਓ ਜੀ ਪੈਸੇ, ਇਹਦੇ ਖਾਣ ਪਹਿਨਣ ਦੀ ਉਮਰ ਹੈ ਹੁਣ।
ਸਾਰ ਲਾ ਪੁੱਤ ਯਾਰ, 20 ਦਿਨ ਤਾਂ ਹੋਇਆ ਹਲੇ ਬੂਟ ਲਏ ਨੂੰ ਤੈਨੂੰ, ਜੇ ਸਰਦਾ ਸਾਰ ਲਾ ਪੁੱਤ ਬਣ ਕੇ।
ਜੇ ਸਰਦਾ ਹੁੰਦਾ ਮੈਂ ਸਾਰ ਹੀ ਲੈਂਦਾ, ਹੁਣ ਤਾਂ ਲੋੜ ਹੈਗੀ, ਹੁਣ ਤਾਂ ਦਿਓ ਪੈਸੇ।
ਐਂ ਕਰ ਵੀਰਪਾਲ, ਅੰਦਰ ਪਏ ਆ ਅਲਮਾਰੀ 'ਚ, ਦੇ ਦੇ ਇਹਨੂੰ ਪੈਸੇ ਫਿਰ।
ਮੈਂ ਬਾਹਰ ਖੜਾ, ਮੈਨੂੰ ਬਾਹਰ ਹੀ ਲਿਆ ਦਿਓ ਬਸ।
ਪੁੱਤ ਕੀ ਕਹਿੰਦਾ ਸੀਗਾ ਮਨੂ?
ਉਹ ਤਾਂ ਪੈਸੇ ਮੰਗਦਾ ਸੀ ਵੀ ਬੂਟ ਲਿਆਉਣੇ ਆ ਕਹਿੰਦਾ, ਨਾਲੇ ਕੱਪੜੇ ਕੁੱਪੜੇ ਲੈ ਕੇ ਆਉਣੇ ਹੈਗੇ।
ਵੀਰਪਾਲ, ਵੀਰਪਾਲ, ਉਰੇ ਆ ਪੁੱਤ, ਮੇਰੀ ਗੱਲ ਸੁਣ।
ਹਾਂਜੀ ਮੰਮੀ, ਕੀ ਕਹਿੰਦੇ ਹੋ?
ਪੁੱਤ ਮੈਂ ਤਾਂ ਐ ਕਹਿੰਨੀ ਆ, ਤੂੰ ਮੁੰਡੇ ਨੂੰ ਹੱਥਾਂ ਚੋਂ ਨਾ ਕੱਢ, ਇੱਕ ਦਿਨ ਤੂੰ ਪਛਤਾਵੇਂਗੀ।
ਤੁਸੀਂ ਤਾਂ ਮੰਮੀ ਐਵੇਂ ਪੁੱਠਾ ਸੋਚਦੇ ਹੋਗੇ, ਹਜੇ ਨਿਆਣਾ ਹੈਗਾ, ਆਹ ਉਮਰ 'ਚ ਨਾ ਜਵਾਕ ਖਰਚ ਕਰਦੇ ਹੁੰਦੇ ਨੇ।
ਵੀਰਪਾਲ, ਮੰਮੀ ਠੀਕ ਹੀ ਕਹਿੰਦੀ ਐ, ਹੁਣ ਤਾਂ ਛੋਟੇ ਖਰਚੇ ਕਰਦਾ, ਫਿਰ ਵੱਡੇ ਨੂੰ ਹੱਥ ਪਾਊਗਾ, ਫਿਰ ਪਛਤਾਵਾਂਗੇ ਆਪਾਂ।
ਫੇਰ ਕੀ ਹੋ ਗਿਆ ਜੀ ਜਵਾਕ ਚਾਰ ਪੈਸੇ ਲੈ ਗਿਆ, ਤੁਸੀਂ ਤਾਂ ਹੱਥ ਧੋ ਕਦੇ ਮੰਗਰੀ ਪੈ ਗਏ।
ਚਾਰ ਪੈਸਿਆਂ ਦੀ ਗੱਲ ਨਹੀਂ ਵੀਰਪਾਲ, ਜਵਾਕ ਨੂੰ ਦੇ ਸਮਝਾਈਏ, ਹੁਣ ਸਮਝ ਜੂਗਾ, ਫੇਰ ਬਾਹਲਾ ਤੰਗ ਕਰੂ ਆਪਾਂ ਨੂੰ ਗਾਹਾਂ।
ਮੰਮੀ ਹੁਣ ਨਾ ਮੈਨੂੰ ਕਾਲਜ 'ਚ ਪੜਨ ਜਾਂਦਾ ਹੈਗਾ, ਉੱਥੇ ਲੋਕਾਂ ਦੇ ਜਵਾਕ ਨਾ ਬਦਲ ਬਦਲ ਕੇ ਕੱਪੜੇ ਬੂਟ ਪਾ ਕੇ ਆਉਂਦੇ ਨੇ, ਹੁਣ ਆਪਣਾ ਮੁੰਡਾ ਇੱਕ ਕੱਪੜੇ ਬੂਟਾਂ 'ਚ ਹੀ ਜਾਈ ਜਾਵੇ।
ਚੱਲ ਕੋਈ ਨਹੀਂ ਯਾਰ, ਤੂੰ ਪੈਸੇ ਦੇਤੇ ਸੀ ਉਹਨੂੰ?
ਹਾਂ ਜੀ, ਲੈ ਗਿਆ ਮੈਨੂੰ ਪੈਸੇ, ਵਗ ਗਿਆ ਉਹ ਤਾਂ।
ਚੱਲ ਕੋਈ ਨਾ ਪੁੱਤ। ਵੀਰਪਾਲ, ਆ ਸੇਵੀਆਂ ਨੂੰ ਧੁੱਪ ਜੀ ਲਵਾ ਦੇ, ਧੁੱਪ ਆ ਰਹੀ ਹੈਗੀ।
ਠੀਕ ਹੈ ਮੰਮੀ।
ਮੈਂ ਚਕਾਵਾਂ?
ਕੀ ਹੋਇਆ ਮੰਮੀ, ਉਰੇ ਬਹਿ ਗਈ?
ਲਾਈਟ ਨਹੀਂ ਹੈਗੀ ਪੁੱਤ, ਮੈਂ ਤਾਂ ਤਾਂ ਉਰੇ ਬਹਿ ਗਈ, ਹਵਾ ਜੀ ਆਉਂਦੀ ਸੀ।
ਅੱਛਾ।
ਹਾਂ।
ਉਹ ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂ।
ਉਹ ਮੈਂ ਨਾ, ਮੈਨੂੰ ਬੁਲਟ ਦਵਾ ਦਿਓ, ਬੱਸ ਤੇ ਜਾਣਾ ਔਖਾ ਗਾ, ਮੈਂ ਨਹੀਂ ਬੱਸ ਤੇ ਜਾਇਆ ਕਰਦਾ।
ਕੋਈ ਨਾ ਪੁੱਤ, ਤੇਰੇ ਡੈਡੀ ਨੂੰ ਪੁੱਛ ਲੂੰ ਕੀ ਕਹਿੰਦਾ ਹੈਗਾ, ਉਹ ਤਾਂ ਮੈਨੂੰ ਪਹਿਲਾਂ ਹੀ ਕਹੀ ਜਾਂਦਾ ਹੈ ਵੀ ਤੈਂ ਬਾਹਲਾ ਚਮਲਾ ਲਿਆ ਮੁੰਡਾ।
ਕਿਉਂ, ਇਹ ਚਮਲਾਉਣ ਵਾਲੀ ਕੀ ਗੱਲ ਹੈਗੀ? ਮੈਂ ਵੀ ਹੁਣ ਵੱਡਾ ਹੋ ਗਿਆ, ਮੈਨੂੰ ਵੀ ਮੋਟਰਸਾਈਕਲ ਚਾਹੀਦਾ।
ਪੁੱਤ ਤੂੰ ਤੇਰੇ ਡੈਡੀ ਵਾਲਾ ਮੋਟਰਸਾਈਕਲ ਲੈ ਜਾ ਕਰ, ਕਾਲਜ ਜਾਂਦਾ।
ਨਾ ਮੰਮੀ, ਉਹ ਤਾਂ ਨਹੀਂ ਲੈ ਕੇ ਜਾਊਂਗਾ ਹੁਣ, ਮੇਰੇ ਦੋਸਤ ਪਤਾ ਸਾਰੇ ਗੱਡੀਆਂ ਤੇ ਆਉਂਦੇ ਨੇ, ਮੈਂ ਘੱਟੋ ਘੱਟ ਬੁਲਟ ਤਾਂ ਲੈ ਕੇ ਜਾਊਂਗਾ ਫਿਰ, ਇਹ ਤੇ ਤਾਂ ਨਹੀਂ ਜਾਊਂ ਹੁਣ ਮੈਂ।
ਪੁੱਤ ਬੋਲਟ?
ਹਾਂ।
ਉਹ ਕਿੰਨੇ ਕੁ ਰੁਪਈਆਂ ਦਾ ਆਉਂਦਾ ਹੈ?
ਉਹ ਆਊਗਾ 2 ਲੱਖ ਦਾ।
2 ਲੱਖ ਦਾ?
ਹਾਂ।
ਕੋਈ ਨਾ ਮੈਂ ਪੁੱਛੂੰਗੀ ਤੇਰੇ ਡੈਡੀ ਨਾਲ, ਕਰੂੰਗੀ ਗੱਲ ਕੀ ਕਹਿੰਦਾ।
ਗੱਲ ਕੀ ਕਰਨੀ ਆ, ਬਸ ਲੈਣੀ ਆ ਹੁਣ ਤਾਂ ਮੈਂ, ਬਸ ਕਰ ਲਓ ਗੱਲ ਹੁਣ ਤਾਂ।
ਲੈ ਹੁਣ ਹਿੰਡ ਕਰੀ ਬੈਠਾਗਾ ਬੋਲਟ ਦੀ, ਆਪਦਾ ਘਰ ਵੀ ਦੇਖ। ਆ ਲਓ ਜੀ ਪਾਣੀ। ਮੈਂ ਨਾ ਸੁਣਨਾ ਇੱਕ ਗੱਲ ਕਰਨੀ ਸੀ।
ਬੋਲ, ਕੀ ਕਰਨੀ ਸੀ?
ਮੈਨੂੰ ਕਹਿੰਦਾ ਮੈਨੂੰ ਬੋਲਟ ਲੈ ਕੇ ਦਿਓ।
ਤੇਰਾ ਦਿਮਾਗ ਤਾਂ ਠੀਕ ਹੈ? ਇੰਨੇ ਪੈਸੇ ਕਿੱਥੇ ਆ ਮੇਰੇ ਕੋਲੇ? 2 ਲੱਖ ਦਾ ਆਉਂਦਾ ਬੁਲਟ, ਕਿੱਥੋਂ ਲਿਆ ਕੇ ਦਊਂ ਪੈਸੇ ਤੁਹਾਨੂੰ?
ਨੂੰ ਕਹਿੰਦਾ ਜਿਹੜੇ ਮੇਰੇ ਨਾਲ ਦੇ ਦੋਸਤ ਨੇ ਨਾ, ਕੋਈ ਗੱਡੀ ਤੇ ਆਉਂਦਾ, ਕੋਈ ਬੋਲਟ ਤੇ ਆਉਂਦਾ, ਕਹਿੰਦਾ ਮੈਂ ਨਹੀਂ ਬੱਸ ਤੇ ਜਾਂਦਾ, ਮੈਂ ਤਾਂ ਬੋਲਟ ਲੈਣਾ ਹੈ।
ਤੂੰ ਉਹਨੂੰ ਐਂ ਕਹਿ, ਘਰੇ ਮੋਟਰਸਾਈਕਲ ਤਾਂ ਹੈਗਾ, ਉਹ ਲੈ ਜਾ ਕਰੇ ਜੇ ਬੱਸ ਤੇ ਨਹੀਂ ਜਾਣਾ ਉਹਨੇ।
ਕਿਹਾ ਸੀ ਵੀ ਤੇਰੇ ਡੈਡੀ ਵਾਲਾ ਮੋਟਰਸਾਈਕਲ ਲੈ ਜਾ, ਕਹਿੰਦਾ ਮੈਂ ਨਹੀਂ ਲੈ ਕੇ ਜਾਣਾ, ਮੈਂ ਤਾਂ ਬੋਲਟ ਹੀ ਲੈਣਾ, ਮੈਨੂੰ ਤਾਂ ਬੋਲਟ ਲਿਆ ਕੇ ਦਿਓ।
ਮੈਂ ਤੈਨੂੰ ਹਫਤਾ ਪਹਿਲਾਂ ਹੀ ਕਹਿਤਾ ਸੀ, ਜਿੱਦੇ ਉਹ ਕੱਪੜੇ ਮੰਗਦਾ ਸੀ ਵੀ 5000 ਰੁਪਇਆ ਦਿਓ, ਵੀ ਮੁੰਡਾ ਹੱਥ ਚੋਂ ਨਿਕਲੂਗਾ। ਹੋ ਗਈ ਨਾ ਉਹੀ ਗੱਲ ਆ, ਹੁਣ ਬੁਲਟ ਮੰਗਦਾ, ਹੁਣ ਪਤਾ ਲੱਗੂ ਤੈਨੂੰ। ਮੇਰੇ ਕੋਲ ਨਹੀਂ ਹੈਗੇ ਪੈਸੇ, ਜਵਾਬ ਦੇ ਦੇ, ਮੇਰੇ ਤਾਂ ਹੱਥ ਖੜੇ ਹੈਗੇ। ਚੱਲ ਮੈਂ ਤਾਂ ਜਾਣਾ, ਮੈਨੂੰ ਹੋਰ ਕੰਮ ਬਥੇਰੇ ਆ। ਵੀਰਪਾਲ।
ਹਾਂਜੀ।
ਆਹ ਲੈ 2 ਲੱਖ ਰੁਪਇਆ ਹੈਗਾ।
ਅੱਛਾ।
ਆੜਤੀਏ ਦੇਣੇ ਆ ਕੱਲ ਨੂੰ।
ਠੀਕ ਹੈ।
ਅੰਦਰ ਰੱਖ ਦੇ ਇਹਨਾਂ ਨੂੰ।
ਠੀਕ ਹੈ। ਲੈ ਆ ਬੈੱਡ ਦੇ ਗੱਦੇ ਥੱਲੇ ਧਰਦਾ ਨਹੀਂ ਹੈਗੇ, ਕੱਲ ਨੂੰ ਫੇਰ ਮੰਗਣਗੇ, ਆੜਤੀ ਦੇ ਦੇਣ ਜਾਣ। ਵੈਸੇ ਇੱਥੇ ਕੌਣ ਛੇੜਦਾ ਇਹਨਾਂ ਨੂੰ, ਕਿਸੇ ਨੂੰ ਕੀ ਪਤਾ ਵੀ ਕੀ ਧਰਿਆ ਨਾ।
ਮੈਨੂੰ ਲੱਗਦਾ ਪੈਸੇ ਤਾਂ ਰੱਖੀ ਹੋਈ ਆ ਮੰਮੀ ਨੇ। ਇਹ ਤਾਂ ਬਾਵਾ ਨੇ, ਮੈਨੂੰ ਲੱਗਦਾ ਬੁਲਟ ਦਾ ਹੱਲ ਤਾਂ ਹੋ ਗਿਆ।
Hello, hello.
Avtar Singh ਬੋਲਦੇ ਜੀ?
ਹਾਂਜੀ।
ਅਸੀਂ ਗੁਰੂ ਨਾਨਕ ਕਾਲਜ ਤੋਂ ਬੋਲਦੇ ਜੀ, ਮੈਂ ਮੰਨੂ ਦਾ ਪ੍ਰਿੰਸੀਪਲ ਮੁਖਤਿਆਰ ਸਿੰਘ।
ਅੱਛਾ ਜੀ।
ਮੰਨੂ ਨਾਲ ਹੀ ਪੁਲਿਸ ਫੜ ਕੇ ਲੈ ਗਈ।
ਕੀ ਹੋ ਗਿਆ ਜੀ?
ਮੰਨੂ ਨੂੰ ਪੁਲਿਸ ਫੜ ਕੇ ਲੈ ਗਈ ਤੇ ਮੰਨੂ ਨੇ ਮੁੰਡਾ ਕੁੱਟਿਆ ਕੋਈ, ਤੇ ਉਹ ਹਸਪਤਾਲ 'ਚ ਦਾਖਲ ਆ। ਤੁਸੀਂ ਥਾਣੇ ਪਹੁੰਚੋ ਜਲਦੀ।
ਅੱਛਾ ਜੀ। ਠੀਕ ਹੈ ਜੀ।
ਹਾਂ, ਜਲਦੀ ਪਹੁੰਚੋ ਜੀ।
ਠੀਕ ਹੈ ਜੀ, ਪਹੁੰਚਦੇ।
ਠੀਕ।
ਕੰਜਰੇ ਥਾਣੇ ਵੀ ਦਿਖਾਊਗਾ ਹੁਣ, ਪਤਾ ਨਹੀਂ ਕੀ ਕੁਝ ਦੇਖਣਾ ਹਲੇ।
ਕੀ ਹੋ ਗਿਆ ਜੀ?
ਕੀ ਹੋਣਾ ਸੀ, ਚੰਨ ਚਾੜਤਾ ਤੇਰੇ ਲਾਡਲੇ ਨੇ। ਕਾਲਜ 'ਚ ਲੜਾਈ ਕਰ ਲਈ, ਮੁੰਡਾ ਕੁੱਟਿਆ, ਹਸਪਤਾਲ 'ਚ ਦਾਖਲ ਹੈ। ਉਹਦੇ ਪ੍ਰਿੰਸੀਪਲ ਦਾ ਫੋਨ ਆਇਆ ਸੀ, ਕਹਿੰਦਾ ਪੁਲਿਸ ਲੈ ਗਈ, ਥਾਣੇ ਵਗ ਜਾਓ ਭਾਈ।
ਹਾਏ ਮੈਂ ਮਰ ਜਾ, ਪੁਲਿਸ ਲੈ ਗਈ ਉਹਨੂੰ?
ਜਾਂ ਹੁਣ ਐਂ ਜੇ ਨਾ ਕਰੀ ਜਾ, ਜਿਹਦੇ ਅੰਦਰ ਪੈਸੇ ਪਏ ਨਾ ਤੈਨੂੰ ਫੜਾਈ ਸੀ ਲਿਆ ਕੇ, ਉਹ ਲੈ ਕੇ ਆ, ਉਹਨੂੰ ਛੁਡਾ ਕੇ ਲਿਆਵਾਂ।
ਹੈਂ ਬੂ ਮੈਂ ਮਰ ਜਾ, ਇੱਥੇ ਤਾਂ ਪੈਸੇ ਨਹੀਂ ਹੈਗੇ, ਕਿੱਧਰ ਗਏ ਪੈਸੇ?
ਉਹ ਕਿੱਧਰ ਬਾਗੀ ਤੂੰ? ਪੈਸਾ ਨਹੀਂ ਫੜ ਲਈ, ਲਿਆ ਨਾ ਪੈਸੇ।
ਉੱਥੇ ਤਾਂ ਪੈਸੇ ਹੈ ਹੀ ਨਹੀਂ ਜੀ, ਮੈਂ ਤਾਂ ਸਾਰੇ ਦੇਖਿਆ ਹੀ, ਥਿਆ ਹੀ ਨਹੀਂ ਮੈਨੂੰ ਤਾਂ।
ਕਿੱਧਰ ਗਏ ਪੈਸੇ? ਕੱਲ ਤਾਂ ਤੈਨੂੰ ਫੜਾਏ ਸ਼ਾਮ ਨੂੰ 2 ਲੱਖ ਰੁਪਇਆ ਲਿਆ ਕੇ।
ਮੈਂ ਬੈੱਡ ਦੇ ਗੱਦੇ ਥੱਲੇ ਧਰੇ ਸੀ, ਉੱਥੇ ਤਾਂ ਹੈ ਹੀ ਨਹੀਂ, ਮੈਂ ਤਾਂ ਸਾਰੇ ਫਰੋਲਿਆ ਹੀ।
ਫਿਰ ਪੈਸੇ ਗਏ ਕਿੱਥੇ?
ਪੁੱਤ, ਮੈਂ ਤਾਂ ਜਾਣ ਕੇ ਨਹੀਂ ਬੋਲੀ, ਮਹਾ ਐ ਆਖਣਗੇ ਵੀ ਸਾਡੇ ਮੁੰਡੇ ਤੇ ਸ਼ੱਕ ਕਰਦੀ ਆ। ਮੈਂ ਕਈ ਵਾਰੀ ਦੇਖਿਆ ਤੇਰੇ ਬਟੂਏ ਚੋਂ ਪੈਸੇ ਕੱਢਦਾ, ਕਿਤੇ ਮਨੂ ਹੀ ਨਾ ਲੈ ਗਿਆ ਹੋਵੇ 2 ਲੱਖ ਰੁਪਈਆ ਚੱਕ ਕੇ।
ਹਾਂਜੀ ਮੰਮੀ, ਠੀਕ ਹੀ ਕਹਿੰਦੀ ਐ। ਉਹ ਬੋਲਟ ਮੰਗਦਾ ਸੀ, ਕਿਤੇ ਉਹ ਤਾਂ ਨਹੀਂ ਲੈ ਗਿਆ 2 ਲੱਖ ਰੁਪਈਆ ਚੱਕ ਕੇ?
ਚੱਲ ਮੈਂ ਜਾਣਾ ਹੈਗਾ, ਦੇਖਦਾ ਕੀ ਬਣਦਾ ਕੰਜਰ ਦਾ।
ਪੁੱਤ, ਬਾਹਲੀ ਸਿਰ ਚੜਾ ਲਿਆ, ਇੰਨੀ ਖੁੱਲ੍ਹ ਨਹੀਂ ਦੇਣੀ ਚਾਹੀਦੀ ਜਵਾਕ ਨੂੰ।
ਮੰਮੀ, ਮੈਨੂੰ ਕੀ ਪਤਾ ਸੀ ਵੀ ਵੱਡਾ ਹੋ ਕੇ ਆ ਨਤੀਜੇ ਦਿਖਾਊਗਾ।
ਮੈਨੂੰ ਐਂ ਦੱਸ, ਹੁਣ ਉਹਦਾ ਪਿਓ ਕਿੱਧਰ ਗਿਆਗਾ?
ਮੰਮੀ ਕੀ ਦੱਸਾਂ, ਮੈਨੂੰ ਕਾਲਜ 'ਚ ਮੁੰਡੇ ਨਾਲ ਲੜ ਪਿਆ, ਮੁੰਡੇ ਦੇ ਸੱਟਾਂ ਬਾਵਾ ਮਾਰੀਆਂ, ਉਹ ਤਾਂ ਹਸਪਤਾਲ 'ਚ ਦਾਖਲ ਹੈ। ਉਹਦੇ ਪ੍ਰਿੰਸੀਪਲ ਦਾ ਨਾ ਕਾਲਜ 'ਚ ਫੋਨ ਆਇਆ ਸੀ, ਉਹ ਕਹਿੰਦੇ ਵੀ ਮੰਨੂ ਨੂੰ ਥਾਣੇ ਪੁਲਿਸ ਲੈ ਗਈ ਫੜ ਕੇ, ਵੀ ਤੁਸੀਂ ਥਾਣੇ ਪਹੁੰਚ ਜਾਓ ਭਾਈ।
ਬੂ ਨੀ, ਆ ਵੀ ਦੰਦ ਦਿਖਾਉਣਾ ਸੀ ਉਹਨੇ।
ਹੋਰ ਮੰਮੀ, ਜਿਹੜਾ 2 ਲੱਖ ਰੁਪਈਆ ਸੀਗਾ ਉਹ ਵੀ ਆੜਤੀਏ ਨੂੰ ਦੇਣਾ ਸੀ।
ਪੁੱਤ, ਹੁਣ ਕੀ ਬਣੂਗਾ? ਮੁੰਡੇ ਨੇ ਤਾਂ ਗਲਤ ਰਸਤਾ ਫੜ ਲਿਆ।
ਗੱਲ ਸੁਣ ਓਏ, ਕਿੱਧਰ ਜਾਣਾ ਹੈਗਾ?
ਪੁੱਤ, ਤੂੰ ਕਿਹੜੇ ਕੰਮਾਂ 'ਚ ਪੈ ਗਿਆ? ਤੂੰ ਲੜਾਈ ਕਿਉਂ ਕੀਤੀ ਪੁੱਤ ਕਾਲਜ 'ਚ?
ਕੀ ਪੁੱਤ ਪੁੱਤ ਲਾ ਰੱਖੀ ਐ ਇਹਨੇ, ਐ ਨਹੀਂ ਸਮਝਣਾ। ਪੈਸੇ ਫੜਾਓ ਜਿਹੜੇ ਚੱਕ ਕੇ ਲਿਆ ਸੀ ਉੱਥੋਂ।
ਮੈਂ ਕਿਹੜੇ ਪੈਸੇ ਲਏ ਆ, ਕਿਹੜੇ ਪੈਸੇ?
ਸਿੱਧੀ ਸਿੱਧੀ ਮੱਤ ਨਾ ਦੱਸ ਦੇ, ਨਹੀਂ ਪੁੱਛਣ ਦਾ ਤਰੀਕਾ ਮੈਨੂੰ ਹੋਰ ਵੀ ਆਉਂਦਾ ਹੈਗਾ।
ਤੁਸੀਂ ਹੌਲੀ ਬੋਲੋ ਜੀ, ਮੈਂ ਪੁੱਛਦੀ ਆਂਗੀ।
ਵੇ ਅਵਤਾਰਾ, ਆ ਬਾਲੇ ਹੀ ਰੌਲਾ ਜਿਹਾ ਪਈ ਜਾਂਦਾ ਵੇ, ਕੀ ਹੋ ਗਿਆ? ਲੜਾਈ ਹੋ ਗਈ?
ਮੈਂ ਕੀ ਪੁੱਛਦਾ ਓਏ, ਪੈਸੇ ਕਿੱਥੇ ਨੇ?
ਉਹ ਤਾਂ ਮੈਂ ਬੁਲਟ ਬੁੱਕ ਕਰਾਤਾ।
ਜੋ ਅਸੀਂ ਤੇਰੀ ਗੱਲ ਨਹੀਂ ਮੰਨੀ, ਤੂੰ ਚੋਰੀ ਚੱਕ ਕੇ ਪੈਸੇ ਬੁਲਟ ਬੁੱਕ ਕਰਾਤਾ, ਫਿਰ ਕੱਲ ਨੂੰ ਸਾਨੂੰ ਵੇਚੇਗਾ ਹੈ? ਚਲੋ ਮੈਨੂੰ ਲੈ ਕੇ ਚੱਲ, ਕਿੱਥੇ ਦੇ ਕੇ ਆਇਆ ਪੈਸੇ?
ਤੈਨੂੰ ਸ਼ਰਮ ਨਹੀਂ ਆਉਂਦੀ ਉਹ ਪਿਓ ਨੂੰ ਧੱਕੇ ਮਾਰ ਦੇਂਗਾ?
ਆ ਸਾਰਾ ਕੁਝ ਮੇਰੇ ਹੀ ਹੈਗਾ, ਤੁਸੀਂ ਹੋਰ ਕਿਹਨੂੰ ਦੇਣਾ ਹੈਗਾ? ਤੁਹਾਡੇ ਕਿਹੜਾ ਕੋਈ ਜਵਾਕ ਆ?
ਹੈ ਕੀ ਕਹੇ? ਸਾਡੇ ਕੋਈ ਜਵਾਕ ਨਹੀਂ? ਤੂੰ ਸਾਨੂੰ ਆਪਦਾ ਮਾਪਿਓ ਸਮਝਦੇ ਹੀ ਨਹੀਂ। ਜਿਹੜਾ ਤੂੰ ਕਹਿ ਰਿਹਾ ਹੈ ਵੀ ਸਾਡੇ ਕੋਈ ਜਵਾਕ ਨਹੀਂ, ਅਸੀਂ ਤੈਨੂੰ ਆਪਣਾ ਜਵਾਕ ਬਣਾ ਕੇ ਲਿਆਏ ਸੀ।
ਨਾ ਕਿਹੜਾ ਮਾਂ ਪਿਓ? ਜੇ ਤੁਸੀਂ ਮੈਨੂੰ ਆਪਦਾ ਜਵਾਕ ਸਮਝਦੇ ਹੁੰਦੇ, ਮੇਰੇ ਤੇ ਅੱਜ ਹੱਥ ਨਾ ਚੱਕਦੇ। ਤੁਹਾਨੂੰ ਤਾਂ ਜਵਾਕ ਚਾਹੀਦਾ ਸੀ, ਤਾਂ ਤੁਸੀਂ ਆਪਦੇ ਘਰੇ ਲਿਆਏ ਮੈਨੂੰ। ਨਾਲੇ ਤੁਸੀਂ ਕਿਹੜਾ ਮੈਨੂੰ ਜਨਮ ਦਿੱਤਾ ਹੈ?
ਦੇਖ ਲੈ ਵੀਰਪਾਲ, ਮੈਂ ਤੈਨੂੰ ਆਖਿਆ ਸੀ ਨਾ, ਆਪਣਾ ਖੂਨ ਆਪਣਾ ਹੀ ਹੁੰਦਾ, ਇਹ ਕਿਤੇ ਆਪਣਾ ਬਣ ਸਕਦਾ ਗਾ?
ਤੂੰ ਚੁੱਪ ਕਰ ਬੁੜੀਏ, ਬਾਲਾ ਜਾਂ ਨਾ ਬੋਲ।
ਤੂੰ ਬੋਲਦਾ ਕਿਵੇਂ ਆ ਓਏ? ਇਹੋ ਜਿਹੀ ਔਲਾਦ ਨਾਲ ਤਾਂ ਬੇਔਲਾਦ ਹੀ ਚੰਗਾ ਸੀ। ਜਾਂ ਨਿਕਲ ਜਾ ਮੇਰੇ ਘਰੋਂ।
ਵੀਰਪਾਲ, ਰੋ ਨਾ ਪੁੱਤ, ਤੈਨੂੰ ਮੈਂ ਪਹਿਲਾਂ ਕਿਹਾ ਸੀ ਵੀ ਜੇ ਬਗਾਨੇ ਆਪਦੇ ਬਣ ਜਾਣ, ਆਪਦੇ ਖੂਨ ਨੂੰ ਕੌਣ ਰੋਵੇ? ਸਿਆਣੇ ਕਹਿੰਦੇ ਨੇ ਪੁੱਤ, ਆਪਦਾ ਮਾਰੂ ਸਾਵੇਂ ਸਿੱਟੂ। ਚੁੱਪ ਕਰ, ਰੋ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਦੇਖ ਹੀ ਲਈ, ਤੁਹਾਨੂੰ ਵੀਡੀਓ ਕਿਵੇਂ ਲੱਗੀ? ਕਮੈਂਟ, ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਤੁਸੀਂ ਬਹੁਤ ਘੱਟ ਕਰ ਦਿਓਗੇ। ਵੀਡੀਓ ਦੇਖਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ। ਹੁਣ ਆਈ ਜਿਨ੍ਹਾਂ ਨੇ ਸਾਨੂੰ ਕਮੈਂਟ ਕਰਿਆ ਵਧੀਆ ਵਧੀਆ, ਉਹਨਾਂ ਦੇ ਨਾਮ ਬੋਲਣ ਦੀ ਵਾਰੀ।
ਹਰਜਸ ਸਿੰਘ, ਰਣਜੀਤ ਸੇਖੋਂ ਕੌਂਕੇ, Rani ਦੇਵੀ, ਅਨਮੋਲ, ਮਨਦੀਪ ਝਨੀਰ, ਗੁਰਤੇਜ ਸਿੰਘ ਧਾਲੀਵਾਲ ਮੋਗਾ, ਬੌਬੀ ਰਾਜਾ ਹਾਂਗਕਾਂਗ, ਪ੍ਰਦੀਪ ਕੌਰ, ਖੁਸ਼ਵੀਰ ਮੋਗਾ, ਸੁਖਜਿੰਦਰ ਖਾਰਾ, ਮਨਿੰਦਰ ਸਿੰਘ ਚੀਮਾ।
ਇੱਕ ਹੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਹੜਾ ਵਧੀਆ ਕੰਮ ਕਰ ਰਿਹਾ ਹੈਗਾ, ਤੇ ਅਸੀਂ ਉਹਦਾ ਨਾਮ ਵੀ ਲਾਜ਼ਮੀ ਬੋਲਿਆ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।